ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਨਗਰ ਨਿਗਮ ਮੁਰਦਾਬਾਦ, ਮਾਨ ਸਰਕਾਰ।
ਖਬਰਾਂ ਵਾਲਾ ਦੇਖ ਰਹੇ ਹੋ ਤੁਸੀਂ, ਖਬਰਾਂ ਤੇ ਸਵਾਗਤ ਹੈ ਦੋਸਤੋ ਤੁਹਾਡਾ। ਮੈਂ ਤੁਹਾਡਾ ਆਪਣਾ ਜਗਜੀਤ ਸਿੰਘ ਰਟੋਲਾ ਗੱਲ ਕਰ ਰਿਹਾ। ਅੱਜ ਪਟਿਆਲਾ ਸ਼ਹਿਰ ਦੇ ਵਿੱਚ ਪਹੁੰਚਿਆ ਤੇ ਰੋਡ ਉੱਤੇ ਜਾਮ ਲੱਗਿਆ ਸੀ। ਗੱਲ ਕਰਾਂਗੇ ਇਹਨਾਂ ਅਹ, ਜੋ ਧਰਨਾ ਲਾਇਆ, ਕੀ ਮੰਗਾਂ ਨੂੰ ਲੈ ਕੇ ਧਰਨਾ ਲਾਇਆ। ਸਰ ਜੀ, ਜੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਾਜੂ ਕੁਮਾਰ ਹੈ ਜੀ। ਸਾਰੇ ਇੱਥੇ ਇਕੱਠੇ ਹੋਏ ਹਾਂ। ਬੇਟਾ, ਇਹ ਸੜਕ ਹੈਗੀ ਹੈ, ਤੁਸੀਂ ਦੇਖੋ, ਇੱਥੇ ਪੁਲੀ ਚੜੋ, ਇੱਕ ਵਾਰ ਜੇ ਬਾਰਿਸ਼ ਪੈ ਜਾਂਦੀ ਹੈ ਤਾਂ ਉਹ ਦਸ ਪੰਦਰਾਂ ਦਿਨ ਤਾਂ ਬੰਦਾ ਉੱਥੋਂ ਲੰਘ ਨਹੀਂ ਸਕਦਾ। ਆਮ ਜਿਹੜਾ ਬੰਦਾ ਜਾਂਦਾ, ਉਹ ਉੱਪਰੋਂ ਘੁੰਮ ਕੇ ਆਉਂਦਾ, ਉਹਨੂੰ ਵੀ ਦਿੱਕਤ ਦਾ ਪਰੇਸ਼ਾਨਾ ਕਰਨਾ ਪੈ ਰਿਹਾ। ਤੁਸੀਂ ਖੁਦ ਹੁਣ ਵੀ ਉੱਧਰੋਂ ਆਏ ਹੋਣੇ, ਤੁਸੀਂ ਦੇਖਿਆ ਹੋਣਾ, ਤੁਸੀਂ ਇਸ ਰਸਤੇ ਤੋਂ ਨਹੀਂ ਪਹੁੰਚ ਸਕਦੇ, ਸੜਕ ਤੋਂ ਪਹੁੰਚ ਨਹੀਂ ਸਕਦੇ। ਅਸੀਂ ਪ੍ਰਸ਼ਾਸਨ ਨੂੰ ਲੈਟਰ ਦੇ ਦਿੱਤਾ, ਸਭ ਕੁਝ ਕਰ ਦਿੱਤਾ, ਅਜੀਤਪਾਲ ਕੋਹਲੀ ਜੀ ਦੇ ਪਹੁੰਚ ਕਰ ਦਿੱਤੀ, ਲੇਕਿਨ ਉਹਨਾਂ ਨੇ ਅੱਜ ਤੱਕ ਕੋਈ ਸੁਣਵਾਈ, ਸਾਡੇ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਹੈ। ਲੇਕਿਨ ਹੁਣ ਅਸੀਂ ਧਰਨਾ ਲਾਇਆ ਹੈ, ਲੇਕਿਨ ਜੇ ਸਾਡੀ ਮੰਗ ਹੱਲ ਜਲਦ ਤੋਂ ਜਲਦ ਪੂਰੀ ਨਾ ਹੋਈ ਤਾਂ ਅਸੀਂ ਦੂਜੇ ਪਾਸੇ ਵੀ ਧਰਨਾ ਲਾਵਾਂਗੇ। ਫਿਰ ਅਸੀਂ ਆਪਣਾ ਪੂਰਾ ਜ਼ੋਰ ਲਗਾ ਕੇ ਪੂਰਾ ਕੰਮ ਨਿਬੇੜ ਲਾਵਾਂਗੇ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਦੇ ਬੜੇ ਬੜੇ ਦਾਅਵੇ ਕੀਤੇ ਹੋਏ ਨੇ ਕਿ ਤੁਸੀਂ ਧਰਨੇ ਨਾ ਲਾਓ, ਜੇ ਤੁਹਾਡੀ ਕੋਈ ਮੰਗ ਆ ਮੈਨੂੰ ਡਾਇਰੈਕਟ ਆ ਕੇ ਮਿਲੋ, ਧਰਨੇ ਲਾਉਣ ਤੋਂ ਪਹਿ- ਬਾਅਦ 'ਚ ਮੇਰੇ ਕੋਲ ਨਾ ਆਓ, ਕਿਉਂਕਿ ਮਸਲੇ ਦਾ ਹੱਲ ਪਹਿਲਾਂ ਵੀ ਹੋ ਸਕਦਾ।
ਸਾਡੀਆਂ ਤਿੰਨ ਜਥੇਬੰਦੀਆਂ ਪਹਿਲਾਂ ਹੀ ਉੱਥੇ ਪਹੁੰਚ ਕਰ ਚੁੱਕੀਆਂ ਨੇ ਸਰ, ਜਿਨ੍ਹਾਂ ਦੀ ਕੋਈ ਸੁਣਵਾਈ, ਕੋਈ ਪਹੁੰਚ, ਕੁਝ ਵੀ ਨਹੀਂ ਹੋਇਆ। ਉਹ ਸਿਰਫ ਟੈਲੀਵਿਜ਼ਨ ਨਿਊਜ਼ ਤੱਕ ਹੀ ਸੀਮਿਤ ਹੈ, ਉਹ ਸਿਰਫ ਗੱਲਾਂ ਜੋਗੇ ਹੀ ਨੇ। ਕੋਈ ਕੰਮ ਗਰਾਊਂਡ ਲੈਵਲ ਤੇ ਨਹੀਂ ਹੁੰਦਾ, ਸਿਰਫ ਉਹ ਸੋਸ਼ਲ ਮੀਡੀਆ ਜਾਂ ਐਡਵਰਟਾਈਜ਼ਮੈਂਟ ਤੱਕ ਹੀ ਸੀਮਿਤ ਨੇ ਉਹ। ਅੱਗੇ ਉਹਨਾਂ ਦੀ ਕੋਈ ਕਾਰਵਾਈ, ਕੁਝ ਵੀ ਨਹੀਂ ਹੁੰਦਾ। ਇਹ ਤੁਸੀਂ ਗਰਾਊਂਡ ਲੈਵਲ ਤੇ ਆਪਣਾ ਆ ਕੇ ਬੰਦਾ ਦੇਖ ਹੀ ਸਕਦਾ ਹੈ।
ਵੀ ਜੇ ਗੱਲ ਕਰੀਏ ਆਪਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਤੁਸੀਂ ਇਸ ਗੱਲ ਨੂੰ ਲੈ ਕੇ ਅਗਾਹ ਕੀਤਾ ਗਿਆ ਪਹਿਲਾਂ ਕਦੇ ਜੋ ਅੱਜ ਤੁਸੀਂ ਧਰਨਾ ਲਿਆ, ਇਹਦੀ ਮਨਜ਼ੂਰੀ ਲਈ ਧਰਨੇ ਦੀ?
ਪਹਿਲ ਪਹਿਲਾਂ ਆਗਾਹ ਕੀਤਾ ਗਿਆ। ਆ ਦੇਖੋ, ਆ ਲੈਟਰ ਹੈਗੇ ਨੇ ਸਾਰੇ, ਸਭ ਕੁਝ ਹੈਗਾ। ਆ ਲੈਟਰ ਪੱਤਰ ਮੰਗ ਪੱਤਰ ਸਭ ਕੁਝ ਇੱਥੇ ਪ੍ਰੋਵਾਈਡ ਹੋ ਚੁੱਕਿਆ ਹੈ। ਆਹ ਦੇਖੋ ਤੁਸੀਂ
ਮੰਗ ਪੱਤਰ ਹੈ, ਅਸੀਂ ਕਮਿਸ਼ਨਰ ਨੂੰ ਮਿਲੇ,
ਕਮਿਸ਼ਨਰ
ਕਮਿਸ਼ਨਰ ਨੂੰ ਮਿਲੇ, ਸਭ ਨੂੰ ਮਿਲੇ ਜੀ, ਪਰ ਸਾਡੀਆਂ ਜਿਹੜੀ ਮੰਗ ਹੈ ਇਹ ਪੂਰੀਆਂ ਨਹੀਂ ਹੋਈਆਂ। ਬਾਰਿਸ਼ ਦੇ ਵਿੱਚ ਚਿੱਕੜ ਬਣ ਜਾਂਦਾ ਹੈ। ਇਹ ਸੜਕ ਜਿਹੜੀ ਹੈ ਤਿੰਨ ਚਾਰ ਵਾਰਡਾਂ ਨੂੰ ਜੋੜਦੀ ਹੈ, ਮੁੱਖ ਸੜਕ ਹੈ ਇਹ ਅਬਲੋਵਾਲ ਦੀ, ਤੇ ਇਹਦੇ ਵੱਲ ਧਿਆਨ ਨਹੀਂ ਬਿਲਕੁਲ ਦਿੱਤਾ ਗਿਆ। ਪੂਰੇ ਸਕੂਲ ਦੀ ਬੱਸ ਵੀ ਜੋ ਹੈ ਫਸ ਚੁੱਕੀ ਹੈ, ਬੱਚੇ ਵੀ ਗਿਰ ਚੁੱਕੇ ਹੈ। ਪ੍ਰਸ਼ਾਸਨ ਨੂੰ ਮੰਗ ਦਿੱਤੀ ਹੈ, ਪਰ ਮੰਗ ਹਾਲੇ ਪੂਰੀ ਨਹੀਂ ਹੋਈ।
ਜੇ ਗੱਲ ਕਰੀਏ ਤਾਂ ਵੋਟਾਂ ਦੇ ਟਾਈਮ ਤੁਸੀਂ ਕਈ ਵਾਰੀ ਆਉਂਦਾ ਕਿ ਵੋਟਾਂ ਦੇ ਟਾਈਮ ਵਿੱਚ ਆ ਕੇ ਸੜਕਾਂ ਭਰਾ ਦਿੰਦੇ ਨੇ, ਉਦੋਂ ਤੁਸੀਂ ਕੋਈ ਮੰਗ ਰੱਖ ਕੇ ਜਾਂ ਨਹੀਂ ਬਾਅਦ ਚ ਬਾਅਦ ਬਾਅਦ
ਆਈਫੋਨ ਵੀ ਸਲੋ ਹੈ, ਸਨੈਪ ਲੇਟ ਸੇਵ ਹੈ।
ਮੰਗ ਰੱਖੀ ਹੈ ਜੀ, ਪਰ ਉਸ ਸਮੇਂ ਚੋਣ ਜਾਬਤਾ ਲੱਗ ਜਾਂਦੀ ਲੱਗ ਜਾਂਦੀ ਹੈ ਜੀ।
ਚ ਮੂਹਰੇ ਦੱਸ
ਚੋਣ ਜਾਬਤਾ ਦਾ ਬਹਾਨਾ ਹੋ ਜਾਂਦਾ ਹੈ। ਉਸ ਤੋਂ ਬਾਅਦ ਸਰਕਾਰ ਸਾਡੀ ਨਵੀਂ ਬਣੀ ਹੈ ਜੀ, ਇਹ ਸਾਡੇ ਨਾਲ ਲਾਰੇ ਜਿਹੜੇ ਹੈ ਚੱਲਦੇ ਰਹੇ।
ਸਿੰਪਲ ਕੈਮਰੇ 'ਚ ਨਾ ਵੀਰੇ ਦੀ ਨਾ ਤੀਹ ਸੈਕਿੰਡ ਦੀ ਹੁੰਦੀ।
ਤੁਹਾਨੂੰ ਲੱਗਦਾ ਗਾ ਵੀ ਤੁਹਾਡੇ ਧਰਨੇ ਨਾਲ ਬਣ ਜੂ? ਕਿਉਂਕਿ ਪੰਜਾਬ ਸਰਕਾਰ ਤਾਂ ਪਹਿਲੇ ਹੀ ਕਰੋੜਾਂ ਛੇ ਸੌ ਕਰੋੜ, ਪਤਾ ਨਹੀਂ ਹਜ਼ਾਰ ਕਰੋੜ ਰੁਪਏ ਦੇ ਘਾਟੇ 'ਚ ਪਹਿਲੇ ਆਪਾਂ ਅ, ਕਰਜ਼ੇ ਥੱਲੇ ਦੱਬੀ ਪਈ ਆ।
ਹੁਣ ਬਣਾ ਦੇ ਸਿੰਪਲ ਕੈਮਰੇ 'ਚ ਬਣਾ ਦੇ, ਸਿੰਪਲ ਕੈਮਰੇ 'ਚ ਵਧੀਆ, ਪਿੱਛੋਂ ਬਲਰ ਹੋਵੇ, ਇੱਧਰੋਂ ਵੀਰੇ ਵੀ ਆਵੇ, ਇੱਧਰ
ਚਾਰ ਸੌ ਕਰੋੜ ਰੁਪਇਆ ਹੋਰ ਭਗਵੰਤ ਮਾਨ ਸੈਂਟਰ ਤੋਂ ਮੰਗ ਕਰਦਾ, ਤੁਸੀਂ ਵੀ ਉਹ ਆਸਾ
ਤੇ ਆਮ ਫਿਰ ਆਮ ਜਨਤਾ ਨੂੰ ਤੇ ਬੜੇ ਬੜੇ
ਜ਼ੂਮ ਕਰਕੇ
ਧਰਨਾ ਦਾ ਇੱਕ ਸਾਡਾ ਰੋਸ ਪ੍ਰਦਰਸ਼ਨ ਹੈ ਜੀ, ਜੋ ਅਸੀਂ ਆਪਣਾ ਰੋਸ ਵਿਅਕਤ ਕਰ ਰਹੇ ਹਾਂ।
ਪਿੱਛੇ ਹੋ ਜਾ, ਥੋੜਾ ਤਗੜਾ ਜਿਹਾ।
ਬਾਕੀ ਜੋ ਇਹ ਆਮ ਲੋਕਾਂ ਦੀਆਂ ਤਿੰਨ ਮੰਗਾਂ ਮੁੱਖ ਹੁੰਦੀਆਂ, ਪਾਣੀ, ਬਿਜਲੀ, ਸੜਕ। ਇਹ ਮੁੱਢਲੀਆਂ ਸਹੂਲਤਾਂ ਵੀ ਹੁਣ ਤੱਕ ਸਰਕਾਰ ਪੂਰੀ ਨਹੀਂ ਕਰ ਪਾਈ ਤੇ ਵੱਡੇ ਵੱਡੇ ਵਿਕਾਸ ਦੀ ਗੱਲ ਤਾਂ ਬਹੁਤ ਦੂਰ ਦੀ ਹੈ।
ਸਰ ਜੀ, ਮੈਂ ਮੈਂ ਇਹ ਕਹਿਣਾ ਵੀ ਜਿਹੜੀ ਪੰਜਾਬ ਪੰਜਾਬ ਜਿਹੜਾ ਕਰਜ਼ੇ ਥੱਲੇ ਡੁੱਬਿਆ ਪਿਆ, ਤੁਹਾਨੂੰ ਲੱਗਦਾ ਗਾ ਵੀ ਉਹ ਸਰਕਾਰ ਜਿਹੜੀਆਂ ਸੜਕਾਂ ਜਾਂ ਕੋਈ ਨਾਲੀਆਂ ਪਾਣੀਆਂ ਲਈ ਪੈਸੇ ਦਊ?
ਸਰ, ਇਹ ਤਾਂ ਮੁੱਢਲੀਆਂ ਮੰਗਾਂ ਜੀ, ਇਹ ਤਾਂ ਜੇ ਇਹ ਨਹੀਂ ਪੂਰੀਆਂ ਹੋਣਗੀਆਂ ਫਿਰ ਵਿਕਾਸ ਦੀ ਗੱਲ ਤਾਂ ਬਹੁਤ ਦੂਰ ਦੀ ਹੈ। ਸੜਕ ਤਾਂ ਬਹੁਤ, ਸੜਕ ਤੇ ਹੀ ਚੱਲਣਾ ਜੀ, ਸੜਕ ਤੇ ਹੀ ਆਉਣਾ ਜੀ, ਛੋਟੀ ਮੰਗ ਹੈ ਜੀ ਇਹ ਤਾਂ ਬਹੁਤ।
ਅੱਛਾ, ਜੇ ਅੱਜ ਜੇ ਅੱਜ ਤੁਹਾਡੀ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਕਦਮ ਕੀ ਹੋਵੇਗਾ?
ਲਗਾਤਾਰ ਅਸੀਂ ਜਿਹੜਾ ਹੈਗਾ ਮੋਰਚਾ ਲਾਵਾਂਗੇ, ਭੁੱਖ ਹੜਤਾਲ ਰੱਖਾਂਗੇ, ਆਪ ਤੌਰ ਦੇ ਉੱਤੇ ਰੱਖਾਂਗੇ ਜਦੋਂ ਤੱਕ ਸਾਡੀਆਂ ਜਿਹੜੀ ਕੋਈ ਮੰਗ ਨਹੀਂ ਪੂਰੀ ਹੁੰਦੀ, ਉਦੋਂ ਤੱਕ ਜਿਹੜਾ ਸੰਘਰਸ਼ ਹੈ ਜਾਰੀ।
ਜਿਹੜੇ ਕੀ ਤੁਹਾਡੇ ਨਾਲ ਕੋਈ ਜਥੇਬੰਦੀਆਂ ਵੀ ਆ ਕੇ ਖੜੀਆਂ ਹੋਈਆਂ ਨੇ, ਜਿੱਦਾਂ ਕਿ ਕਿਸਾਨ ਯੂਨੀਅਨ, ਕਿਸਾਨ ਮਜ਼ਦੂਰ ਏਕਤਾ ਯੂਨੀਅਨ ਜਿੰਦਾਬਾਦ ਦੇ ਨਾਅਰੇ ਲੱਗਦੇ ਨੇ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਹਰ ਇੱਕ ਦੋਖੀ ਦੇ ਨਾਲ ਖੜਾਂਗੇ, ਵੀ ਤੁਹਾਡੇ ਤੱਕ ਕਿਸੇ ਜਥੇਬੰਦੀ ਨੇ ਆ ਕੇ ਤੁਹਾਡੇ ਬਰਾਬਰ ਖੜੇ ਨੇ ਇੱਥੇ?
ਹੋਈ ਲੈ ਜੀ, ਇਹ ਤਾਂ ਸਾਡੇ
ਅੱਜ ਤੋਂ ਅਸੀਂ ਅਪੀਲ ਕਰਾਂਗੇ ਜਥੇਬੰਦੀਆਂ ਕਿਸਾਨਾਂ ਨੂੰ ਵੀ ਕਰਾਂਗੇ, ਵਿਦਿਆਰਥੀਆਂ ਨੂੰ ਵੀ ਕਰਾਂਗੇ, ਬੇਰੁਜ਼ਗਾਰਾਂ ਨੂੰ ਵੀ ਕਰਾਂਗੇ। ਮੈਂ ਫੈਡਰੇਸ਼ਨ ਦਾ ਪ੍ਰਧਾਨ ਹਾਂ ਪਟਿਆਲੇ ਦਾ ਮੁਲਾਜ਼ਮਾਂ ਦਾ, ਤੇ ਮੈਂ ਕਲਾਸ ਫੋਰ ਦਾ ਜਿਹੜਾ ਹੈਗਾ ਉਹ ਵੀ ਪ੍ਰਧਾਨ ਹਾਂ। ਸਾਰੇ ਮੁਲਾਜ਼ਮਾਂ ਨੂੰ ਲੈ ਕੇ, ਪੈਨਸ਼ਨਰਾਂ ਨੂੰ ਲੈ ਕੇ, ਸਾਰਿਆਂ ਨੂੰ ਇਕੱਠੇ ਕਰਕੇ ਇੱਥੇ ਮੋਰਚੇ ਦੇ ਵਿੱਚ ਆਉਣਗੇ। ਸਾਡੀ ਅਪੀਲ ਦੇ ਉੱਤੇ ਜਿਹੜਾ ਹੈਗਾ ਅਗਲਾ ਸੰਘਰਸ਼
ਸਰ, ਗੱਲ ਇਹ ਆ ਕਿ ਕਾਫੀ ਸਮੇਂ ਤੋਂ ਮੈਂ ਅਸੀਂ ਆ ਰਹੇ ਤੇ ਰੋ- ਲੋਕ ਪਰੇਸ਼ਾਨ ਹੋ ਰਹੇ ਨੇ ਕਿ ਰੋਂਗ ਸਾਈਡ ਸਾਰੀ ਟ੍ਰੈਫਿਕ ਚੱਲ ਰਹੀ ਆ ਤੇ ਪ੍ਰਸ਼ਾਸਨ ਵੀ ਖੜਾ ਦਿਖਾਈ ਦੇ ਰਿਹਾ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਨਾਕਾਮ ਅਹ, ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਜ਼ਿਆਦਾ ਦੂਰ ਤੱਕ ਜਾਮ ਲੱਗ ਚੁੱਕਾ। ਕਿੰਨੇ ਸਮੇਂ ਤੱਕ ਤੁਸੀਂ ਇਸ ਜਾਮ ਨੂੰ ਖੋਲੋਗੇ?
ਜਾਮ ਅਸੀਂ ਉਦੋਂ ਖੋਲਾਂਗੇ ਜਦੋਂ ਸਾਡੇ ਕੋਲ ਕੋਈ ਮੰਗ ਪੱਤਰ ਨਹੀਂ ਦਿੱਤਾ ਜਾਂਦਾ। ਸਾਡੀ ਮੰਗ ਪੱਤਰ ਲਵੇ, ਕੋਈ ਗੱਲ ਸੁਣੇ, ਉਦੋਂ ਤੱਕ ਜਿਹੜਾ ਹੈਗਾ ਸੰਘਰਸ਼
ਅੱਜ ਐਤਵਾਰ ਆ, ਤੁਹਾਨੂੰ ਲੱਗਦਾ ਵੀ ਕੋਈ ਮੰਗ ਪੱਤਰ ਲੈਣ ਤੁਹਾਡੇ ਤੱਕ ਪਹੁੰਚ ਕਰੂਗਾ?
ਜ਼ਰੂਰ ਕਰਨਗੇ, ਕਿਉਂਕਿ ਇਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਜਿਹੜਾ ਹੈਗਾ ਅਸੀਂ ਮੰਗ ਪੱਤਰ ਦਿੱਤਾ ਸੀ। ਅੱਜ ਦੀ ਡੇਟ ਦਿੱਤੀ ਵੀ ਸੀਗੀ ਵੀ ਜੇ ਅੱਜ ਸਾਡੀਆਂ ਮੰਗਾਂ ਨਾ ਸੁਣੀਆਂ ਤਾਂ ਅਸੀਂ ਲਗਾਤਾਰ ਜਿਹੜਾ ਸੰਘਰਸ਼ ਕਰਾਂਗੇ।
ਪਾਣੀ ਵੀ ਦੱਸਦਾ ਮੈਂ,
ਦੋਸਤੋ, ਜੋ ਜੋ ਇਹਨਾਂ ਮੰਗਾਂ ਰੱਖੀਆਂ ਨੇ ਇਸ ਪਿੰਡ ਵੱਲੋਂ ਜ਼ਰੂਰ ਦਿਖਾਵਾਂਗੇ ਅਸੀਂ।
ਪਾਣੀ ਦੱਸਦਾ ਇੱਕ ਮਿੰਟ ਜੀ,
ਜੋ ਮੰਗ
ਆਹ ਦੇਖੋ, ਇਹ
ਮੈਂ ਦੱਸਦਾ
ਪੱਤਰ
ਮੰਗ ਪੱਤਰ ਹੈ ਜਿਹੜਾ
ਆ ਦਿਓ।
ਦੇਣਾ, ਦੇਖੋ ਤੁਹਾਨੂੰ ਦਿਖਾ ਰਿਹਾ ਤਸਵੀਰਾਂ,
ਪਾਣੀ ਵੀ ਕਿਹਾ।
ਇਹਨਾਂ ਦੇ
ਬਿਲਕੁਲ
ਇੱਕ ਮਿੰਟ ਜੀ, ਇੱਕ ਮਿੰਟ, ਮੈਂ ਦੱਸਦਾ
ਇਹਨਾਂ ਦੀ ਇਹਨਾਂ ਦੀ ਲੈ ਲਓ,
ਬਿਲਕੁਲ
ਜੀ।
ਇਹਨਾਂ ਦੀ ਲੈ ਲਓ,
ਤੁਹਾਨੂੰ ਦਿਖਾ ਰਹੇ ਹਾਂਗੇ।
ਮੈਂ ਜੀ, ਹਾਂ ਜੀ, ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਹੀਰਾਮਣੀ ਸ਼ਰਮਾ ਜੀ।
ਆ ਦੇ ਆ ਆ ਲੈ
ਹੈ ਜੀ, ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਹੀਰਾਮਣੀ ਸ਼ਰਮਾ। ਅਸੀਂ ਡੀਸੀ ਸਾਹਿਬ ਡੀਸੀ ਸਾਹਿਬ ਨੂੰ ਬਕਾਇਦਾ ਅੱਜ ਦੀ ਡੇਟ ਦਾ ਨੋਟਿਸ ਦਿੱਤਾ ਹੈ, ਕਮਿਸ਼ਨਰ ਸਾਹਿਬ ਨੂੰ ਨੋਟਿਸ ਦਿੱਤਾ ਹੋਇਆ ਜੀ ਬਕਾਇਦਾ ਜੀ।
ਸਾਰੇ ਪੇਪਰਾਂ ਦੇ ਲੈ ਪਿੱਛੇ ਹੋ ਜਾ।
ਤੇ ਆਹ ਟੇਬਲ ਟਾਕ ਕਮਿਸ਼ਨਰ ਸਾਹਿਬ ਦੇ ਨਾਲ ਮੀਟਿੰਗ ਹੋਈ ਸੀ ਸਪੈਸ਼ਲ। ਇਸ ਦੇ ਬਾਵਜੂਦ ਵੀ ਇਹਨਾਂ ਨੇ ਮਤਲਬ ਕਿ ਕੋਈ ਗੱਲਬਾਤ ਸਾਡੀ ਨਹੀਂ ਸੁਣੀ। ਅੱਜ ਕਲੋਨੀਆਂ ਦੇ ਵਿੱਚ ਪਾਣੀ ਬਿਲਕੁਲ ਬੰਦ ਹੈ, ਕਿਸੇ ਦੀ ਟੂਟੀ 'ਚ, ਇੱਕ ਵੀ ਟੂਟੀ 'ਚ ਪਾਣੀ ਦਿਖਾ ਦਿਓ ਤੁਸੀਂ, ਪਾਣੀ ਬੰਦ ਹੈ ਜੀ, ਪਾਣੀ ਨਹੀਂ ਆ ਰਿਹਾ ਕਿਸੇ ਦੇ। ਸਟਰੀਟ ਲਾਈਟਾਂ ਚਲੇ ਜਾਓ, ਕਿਸੇ ਗਲੀ 'ਚ ਸਟਰੀਟ ਲਾਈਟ ਨਹੀਂ ਜਲ ਰਹੀ ਹੈ। ਹੈ ਜੀ, ਤੇ ਰੋਡ ਦੀ ਹਾਲਤ ਤੁਸੀਂ ਦੇਖ ਲਓ, ਇਹਦੇ 'ਚ ਪੈਦਲ ਨਹੀਂ ਜਾ ਸਕਦਾ ਕੋਈ। ਸਾਡੀ ਤਾਂ ਆਹੀ ਡਿਮਾਂਡਾਂ ਨੇ ਕਿ
ਆਮ ਆਮ ਬੰਦੇ ਨੂੰ ਸਰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਇੰਨੀ ਦਿੱਕਤ ਹੁੰਦੀ ਵੀ ਪੁੱਛੋ ਹੀ ਨਾ ਕਿ ਨਹੀਂ ਵੀ ਆਉਣ ਜਾਣ ਲਈ ਬਹੁਤ ਦਿੱਕਤ ਹੈ। ਆਮ ਬੰਦਾ ਉਰੇ ਗੁਜ਼ਰ ਹੀ ਨਹੀਂ ਸਕਦਾ ਵੀ ਆਮ ਤਰੀਕੇ ਨਾਲ ਗੁਜ਼ਰ ਪਾਵੇ ਉਰੇ।
ਹਾਂਜੀ, ਤਾਂ ਇੰਨਾ ਕਰਨ ਦੇ ਬਾਵਜੂਦ ਵੀ ਡੀਸੀ ਸਾਹਿਬ ਨੇ ਭਰੋਸਾ ਜ਼ਰੂਰ ਦਿਆ ਸੀ ਸਾਨੂੰ ਕਿ ਤੁਹਾਡੇ ਗਟਕਾ ਪਾ ਕੇ ਰੋਡ ਬਣਵਾ ਦੇਵਾਂਗਾ, ਪਰ ਉਹ ਡੀਸੀ ਸਾਹਿਬ ਦੀ ਹੋ ਗਈ ਬਦਲੀ। ਉਹਨਾਂ ਨੇ ਪਤਾ ਨਹੀਂ ਕਾਰਪੋਰੇਸ਼ਨ ਨੂੰ ਕਿਹਾ ਜਾਂ ਕਿਸ ਨੂੰ ਕਿਹਾ, ਉਹ ਜਿਹੜੀ ਮਿੱਟੀ ਪਾਈ ਸੀ ਜੀ,
ਜੇਸੀਬੀ ਮਸ਼ੀਨ ਆਈ, ਟਰਾਲੇ ਆਈ, ਉਹ ਮਿੱਟੀ ਚੱਕੇ ਵੀ ਲੈ ਗਏ ਜੀ। ਮੁੜ ਕੇ ਨਾ ਗੱਟਾ ਪਿਆ। ਅੱਜ ਉਹ ਰੋਡ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਹੈ, ਕੋਈ ਸੁਣਾਈ ਨਹੀਂ ਕਰ ਰਿਹਾ ਜੀ। ਨਾ ਐਮਐਲਏ ਸੁਣ ਰਿਹਾ ਕੋਈ, ਨਾ ਪ੍ਰਸ਼ਾਸਨ ਸੁਣ ਰਿਹਾ, ਨਾ ਕਾਰਪੋਰੇਸ਼ਨ ਸੁਣ ਰਿਹਾ। ਤਾਂ ਦੱਸੋ, ਅਸੀਂ ਹੁਣ ਸੜਕਾਂ 'ਚ ਹੀ ਆਵਾਂਗੇ। ਅੱਜ ਅਸੀਂ ਇਕੱਲੇ ਆਏ ਹਾਂ, ਬੰਦੇ ਜੈਂਟਸ ਜੈਂਟਸ ਆਏ ਹਾਂ, ਬੰਦੇ ਬੰਦੇ। ਹੁਣ ਅਸੀਂ ਆਪਦੇ ਬੱਚਿਆਂ ਦੇ, ਘਰ ਵਾਲਿਆਂ ਨੂੰ, ਲੇਡੀਜ਼ ਨੂੰ, ਇਹ ਪਰਿਵਾਰਾਂ ਸਮੇਤ ਆਵਾਂਗੇ ਜੀ।
ਜਿੱਦਾਂ ਜਿੱਦਾਂ ਸਕੂਲਾਂ ਦੇ ਬੱਚੇ ਪੈਦਲ ਜਾਂਦੇ ਨੇ, ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਇੱਥੋਂ ਲੰਘਣ ਚ ਪਾਣੀ?
ਮਤਲਬ
ਸਕੂਲਾਂ ਦੇ ਬੱਚੇ ਸਰ ਸਕੂਲ ਜਾ ਹੀ ਨਹੀਂ ਪਾ ਰਹੇ ਜਲਦੀ, ਉਹ ਵਿਚਾਰੇ।
ਸਕੂਲਾਂ 'ਚ ਰੋਜ਼ ਐਕਸੀਡੈਂਟ ਹੋ ਰਹੇ ਹੈ, ਹਰ ਰੋਜ਼ ਐਕਸੀਡੈਂਟ ਹੋ ਰਹੇ ਹੈ, ਰੋਜ਼
ਪਾਣੀ ਨਹੀਂ ਆ ਰਿਹਾ ਵਾਰਡ 'ਚ।
ਯਾਰ, ਉਹਨੂੰ ਪੁੱਛ ਰਿਹਾ, ਤੁਸੀਂ ਕੀ ਪੁੱਛ
ਐਕਸੀਡੈਂਟ ਹੋ ਰਹੇ ਹੈ ਰੋਜ਼। ਉਹਦੇ ਤੇ ਸਕੂਟਰਾਂ 'ਚ, ਟੈਂਪੂਆਂ 'ਚ ਬੱਚੇ ਗਿਰ ਰਹੇ ਹੈ, ਪੱਟੀਆਂ ਕਰਵਾ ਰਹੇ ਹੈ, ਹਸਪਤਾਲਾਂ ਤੇ ਜਾ ਰਹੇ ਹੈ। ਇਹ ਅਬਲੋਵਾਲ ਦੇ ਕਈ ਬੱਚੇ ਫੱਟੜ ਨੇ ਇਸ ਟਾਈਮ ਜੀ, ਮਤਲਬ ਪਰ ਪ੍ਰਸ਼ਾਸਨ ਨੇ ਉਹਨਾਂ ਦੀ ਕੋਈ ਖਬਰ ਨਹੀਂ ਲਈ, ਨਾ ਪ੍ਰਸ਼ਾਸਨ ਕੋਈ ਉਰੇ ਆ ਰਿਹਾ ਨਾ।
ਸਾਡੇ ਮਾਧਿਅਮ ਰਾਹੀਂ ਸਰਕਾਰ ਤੱਕ ਕੀ ਮੈਸੇਜ ਲਗਾਉਣਾ ਚਾਹੋਗੇ?
ਵੈਸੇ ਤਾਂ ਇਹੀ ਹੈ ਕਿ ਸਰਕਾਰ ਨੇ ਕਿ ਜੇ ਮਤਲਬ ਇਹਨਾਂ ਤੋਂ ਕੰਮਕਾਜ ਨਹੀਂ ਚੱਲਦਾ ਤਾਂ ਫਿਰ ਇਹ ਛੱਡ ਦੇਣ, ਮਤਲਬ ਸਰਕਾਰ ਛੱਡ ਦੇਣ। ਇਹ ਮਤਲਬ ਰਾਸ਼ਟਰਪਤੀ ਸ਼ਾਸਨ ਲਾ- ਲਾਗੂ ਕਰੇ, ਲਾਗੂ ਹੋਵੇ ਜਾਂ ਮਤਲਬ ਕਿ ਇਹ ਲੋਕਾਂ ਦੇ ਕੰਮ ਕਰਨ। ਜੇ ਕੰਮ
ਇਹ ਰਾਸ਼ਟਰਪਤੀ ਰਾਜ ਲਾਗੂ ਹੋਣ ਤੋਂ ਬਾਅਦ ਤੁਹਾਨੂੰ ਉਮੀਦ ਹੈਗੀ ਆ ਕਿ ਜੇ ਹੁੰਦਾ ਆਪਣਾ ਤਾਂ ਆਪਣੇ ਆਪੇ ਹੀ ਬਣਾਉਣ ਵਾਲੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਮੌਕਾ ਦਿੱਤਾ ਸੀ ਤੇ ਕਾਫੀ ਜ਼ਿਆਦਾ ਵੋਟ ਪਾ ਕੇ ਬਾਨਵੇਂ ਐਮਐਲਏ ਦਿੱਤੇ ਸੀ, ਕੀ ਲੱਗਦਾ ਨਹੀਂ ਗਾ ਕਿ ਉਹਨਾਂ ਨੂੰ ਆਪਾਂ ਮਿਲ ਕੇ ਹੀ ਮਸਲਾ ਹੱਲ ਕਰੀਏ? ਰਾਸ਼ਟਰਪਤੀ ਰਾਜ ਦੇ ਵਿੱਚ ਤਾਂ ਪੰਜਾਬ ਹੋਰ ਵੀ
ਲੋਕਾਂ ਨਾਲ ਧੋਖਾ,
ਇਹ ਤਾਂ ਧੋਖਾ ਹੋਇਆ ਜੀ, ਬਿਲਕੁਲ ਲੋਕਾਂ ਨਾਲ ਧੋਖਾ ਹੋਇਆ।
ਘਾਟੇ ਚਲਾ ਜਾਏਗਾ।
ਇਹਨਾਂ ਨੇ ਲਾਰੇ ਲਾਏ, ਮਿੱਠੇ ਮਿੱਠੇ ਸੁਪਨੇ ਦਿਖਾਏ ਲੋਕਾਂ ਨੂੰ ਕਿ ਤੁਹਾਡਾ ਇਹ ਕਰ ਦੇਂਗੇ, ਤੁਹਾਡਾ ਉਹ ਕਰ ਦੇਂਗੇ, ਤੁਹਾਡੀ ਸਰਕਾਰ ਹੋਏਗੀ। ਜਦ ਇਹਨਾਂ ਦੀ ਸਰਕਾਰ ਬਣ ਗਈ ਤਾਂ ਕੋਈ ਇੱਥੇ ਮਤਲਬ ਕਿ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਦਿਖਦੀ। ਤੁਸੀਂ ਗਲੀਆਂ 'ਚ ਚਲੇ ਜਾਓ, ਰੋਜ਼ ਉਰੇ ਸਾਡੀ ਮੁਹੱਲੇ 'ਚ ਅ, ਡਕੈਤੀਆਂ ਹੋ ਰਹੀਆਂ ਜੀ, ਮਤਲਬ ਕਤਲੇਆਮ ਹੋ ਰਹੇ। ਹੁਣੇ ਤਿੰਨ ਚਾਰ ਦਿਨ ਪਹਿਲਾਂ ਇੱਥੇ ਇੱਕ ਜਵਾਕ ਨੂੰ ਦਿਨ ਦਿਹਾੜੇ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ। ਲਾਈਟਾਂ ਨਹੀਂ ਹੈ, ਪਾਣੀ ਨਹੀਂ ਹੈ, ਤਾਂ ਇਹ ਕਾਹਦੀ ਸਰਕਾਰ ਹੈ ਜੀ ਮਤਲਬ?
ਬਿਲਕੁਲ ਜੀ, ਇਹ ਸਨ ਜੀ ਪਟਿਆਲਾ ਵਾਸੀ ਅੰਬੋਵਾਲ ਪਿੰਡ ਤੇ ਆਦਰਸ਼ ਨਗਰ ਤੇ ਕਾਫੀ ਕਲੋਨੀਆਂ ਤੋਂ ਇਕੱਠੇ ਹੋਏ ਜੋ ਨਾਗਰਿਕ ਨੇ, ਉਹਨਾਂ ਵੱਲੋਂ ਸਰਕਾਰ ਦੇ ਉੱਤੇ ਵੀ, ਇੱਥੋਂ ਦੇ ਪ੍ਰਸ਼ਾਸਨ ਉੱਤੇ ਵੀ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ।
ਇਹ ਆਦਰਸ਼ ਨਗਰ ਵੀ, ਗੁਰਦੀਪ ਕਲੋਨੀ।
ਵੋਟਾਂ ਤੋਂ ਪਹਿਲਾਂ ਸਾਡੇ ਨਾਲ ਜ਼ਰੂਰ ਵਾਅਦਾ ਕੀਤਾ ਸੀ ਔਰ ਡਿਪਟੀ ਸਾਹਿਬ ਨੇ, ਡੀਸੀ ਸਾਹਿਬ ਨੇ ਵੀ ਸਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਜ਼ਰੂਰ ਇੱਥੇ ਵੱਟੇ ਪਵਾ ਕੇ ਥੋੜਾ ਰਸਤਾ ਪੱਧਰ ਕਰਵਾਵਾਂਗੇ। ਕਾਫੀ ਪਰੇਸ਼ਾਨੀਆਂ ਨੇ, ਬੱਚੇ ਸਕੂਲ ਜਾਂਦੇ ਨੇ, ਕਾਫੀ ਐਕਸੀਡੈਂਟ ਹੋ ਚੁੱਕੇ ਨੇ ਇਹਨਾਂ ਦੇ ਕਹਿਣ ਦੇ ਮੁਤਾਬਕ ਰੋਡ ਦੇ ਉੱਤੇ, ਤੇ ਸਰਕਾਰ ਤੇ ਅਪੀਲ ਕਰਦੇ ਨੇ ਕਿ ਸਾਡੀ ਸੁਣਵਾਈ ਕੀਤੀ ਜਾਵੇ। ਜੇ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੇਡੀਜ਼ ਨੂੰ ਲੈ ਕੇ ਵੀ ਰੋਡ ਦੇ ਉੱਤੇ ਬੈਠਾਂਗੇ। ਔਰ ਅੱਜ ਤਾਂ ਇੱਕ ਪਾਸਾ ਜਾਮ ਕੀਤਾ, ਕੱਲ੍ਹ ਨੂੰ ਅਸੀਂ ਦੋਵੇਂ ਪਾਸੇ ਜਾਮ ਕਰਕੇ ਰੋਡ ਬਿਲਕੁਲ ਜਾਮ ਕਰਾਂਗੇ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ, ਪਟਿਆਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।